ਸਾਥੀਓ, ਦੋਸਤੋ, ਮਿੱਤਰੋ, ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਜੈ ਭੀਮ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਅੱਜ ਤੁਹਾਡੇ ਨਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਸੰਬੰਧੀ ਉਹਨਾਂ ਦੀ ਫਿਲਾਸਫੀ, ਉਹਨਾਂ ਦੀ ਵਿਚਾਰਧਾਰਾ ਬਾਰੇ ਗੱਲ ਕਰਾਂਗਾ। ਸ੍ਰੀ ਗੁਰੂ ਰਵਿਦਾਸ ਸਾਹਿਬ ਨੇ ਇਨਕਲਾਬੀ ਭਾਵਨਾ ਨਾਲ, ਇਨਕਲਾਬੀ ਜੰਗ ਦੇ ਨਾਲ ਇਸ ਸਮਾਜ ਵਿੱਚੋਂ ਕੂੜ ਦੇ ਪਸਾਰ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ। ਉਹਨਾਂ ਦੀ ਫਿਲਾਸਫੀ, ਵਿਚਾਰਧਾਰਾ ਬਾਰੇ ਆਪਾਂ ਗੱਲ ਕਰਨੀ ਆ। ਗੁਰੂ ਰਵਿਦਾਸ ਜੀ ਦੇ ਜਨਮ ਉਤਸਵ ਭਾਵ ਗੁਰਪੁਰਬ ਮਨਾਉਣ ਬਾਰੇ ਆਪਾਂ ਵਿਚਾਰ ਕਰੀਏ, ਸੋਚੀਏ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਇਨਕਲਾਬੀ ਵਿਚਾਰਧਾਰਾ ਮੁਤਾਬਕ ਆਪਾਂ ਉਹਨਾਂ ਦੇ ਗੁਰਪੁਰਬ ਮਨਾ ਰਹੇ ਹਾਂ ਜਾਂ ਨਹੀਂ ਮਨਾ ਰਹੇ। ਇੱਕ ਫਰਵਰੀ ਨੂੰ ਆਪਾਂ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਉਣੰਜਵਾਂ ਉਹਨਾਂ ਦਾ ਗੁਰਪੁਰਬ ਮਨਾਇਆ ਹੈ। ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਸੀਂ ਕੌਣ ਹਾਂ। ਅਸੀਂ ਹਿੰਦੂ ਹਾਂ, ਹਰੀਜਨ ਹਾਂ। ਦੋਸਤੋ, ਨਾ ਤਾਂ ਆਪਾਂ ਹਿੰਦੂ ਹਾਂ, ਨਾ ਆਪਾਂ ਹਰੀਜਨ ਹਾਂ। ਆਪਾਂ ਆਦਿ ਧਰਮੀ ਹਾਂ, ਆਦਿ ਨਿਵਾਸੀ ਹਾਂ, ਮੂਲ ਨਿਵਾਸੀ ਹਾਂ, ਇਸ ਦੇਸ਼ ਦੇ ਆਪਾਂ ਮਾਲਕ ਹਾਂ। ਇਹ ਭੁਲੇਖਾ ਆਪਣੇ ਵਿੱਚੋਂ ਕੱਢੋ, ਆਪਣੇ ਆਪ ਨੂੰ ਹਰੀਜਨ ਹਿੰਦੂ ਮਤ ਸਮਝੋ। ਗੁਰੂ ਰਵਿਦਾਸ ਜੀ ਇੱਕ ਇਨਕਲਾਬੀ ਯੋਧੇ ਹੋਏ, ਬ੍ਰਾਹਮਣਵਾਦੀ ਵਰਨ ਵੰਡ ਤੋਂ ਬਾਗੀ ਹੋਏ। ਗੁਰੂ ਰਵਿਦਾਸ ਜੀ ਨੇ ਪੰਜ ਸੌ ਸਾਲ ਤੋਂ ਪਹਿਲਾਂ ਪੁਜਾਰੀ ਪੁਰੋਹਿਤ ਮਨੂ ਸਮ੍ਰਿਤੀ ਵਾਲਿਆਂ ਨੂੰ ਚੈਲੰਜ ਕੀਤਾ ਸੀ, ਉਹਨਾਂ ਵਿਰੁੱਧ ਬਗਾਵਤ ਕੀਤੀ ਸੀ। ਇਨਕਲਾਬੀ ਇਸ ਕਰਕੇ ਸਨ ਕਿ ਉਹਨਾਂ ਨੇ ਆਪਣੀ ਬਾਣੀ 'ਚ ਲਿਖਿਆ ਹੈ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਇਹਨਾਂ ਪੰਕਤੀਆਂ ਦੇ ਅਰਥ ਸਮਝਣੇ ਬਹੁਤ ਜ਼ਰੂਰੀ ਹਨ। ਗੁਰੂ ਰਵਿਦਾਸ ਜੀ ਨੇ ਐਸੇ ਰਾਜ ਦੀ, ਐਸੇ ਸਮਾਜਿਕ ਪ੍ਰਬੰਧ ਦੀ ਕਾਮਨਾ ਕੀਤੀ ਹੈ ਜਿਸ ਰਾਜ ਪ੍ਰਬੰਧ ਵਿੱਚ ਸਾਰਿਆਂ ਨੂੰ ਰੋਟੀ ਮਿਲੇ, ਕੱਪੜਾ ਮਿਲੇ, ਮਕਾਨ ਮਿਲੇ, ਸਾਰੇ ਛੋਟੇ ਵੱਡੇ ਬਰਾਬਰ ਹੋਣ, ਤੇ ਫਿਰ ਗੁਰੂ ਜੀ ਖੁਸ਼ ਹਨ। ਗੁਰੂ ਰਵਿਦਾਸ ਜੀ ਨੇ ਪੁਰੋਹਿਤਵਾਦ ਨੂੰ ਵੰਗਾਰਿਆ ਕਿ ਕੋਈ ਉੱਚਾ ਨੀਚਾ ਨਹੀਂ ਹੈ, ਕੋਈ ਕੋਈ ਬੜਾ ਛੋਟਾ ਨਹੀਂ ਹੈ, ਜਾਤ ਪਾਤ ਨਹੀਂ ਹੈ, ਇਹ ਕੁਦਰਤ ਦਾ ਪ੍ਰਬੰਧ ਹੈ, ਕਿਸੇ ਦੇ ਬਾਪ ਦਾ ਪ੍ਰਬੰਧ ਨਹੀਂ ਹੈ। ਇਸ ਪ੍ਰਬੰਧ ਦੇ ਵਿੱਚ ਸਾਰੇ ਜ਼ਿੰਮੇਵਾਰ ਹਨ। ਹੁਣ ਆਪਾਂ ਗੱਲ ਕਰੀਏ ਉਹਨਾਂ ਦੀ ਫਿਲਾਸਫੀ, ਵਿਚਾਰਧਾਰਾ। ਗੁਰੂ ਰਵਿਦਾਸ ਜੀ ਮਹਾਰਾਜ, ਕਬੀਰ, ਬਾਬਾ ਨਾਨਕ ਜੀ ਤੇ ਹੋਰ ਭਗਤਾਂ ਨੇ ਜਿਹੜੇ ਸਮਕਾਲੀ ਸਨ, ਭਗਤੀ ਲਹਿਰ ਚਲਾਈ।
ਇਹ ਤੇਰ੍ਹਵੀਂ ਚੌਦ੍ਹਵੀਂ ਈਸਵੀ ਦੀ ਗੱਲ ਹੈ। ਉਹਨਾਂ ਨੇ ਕੁਝ ਆਪਣੇ ਨੁਕਤੇ ਤੈਅ ਕੀਤੇ। ਇਸ ਭਗਤੀ ਲਹਿਰ ਦੇ ਵਿੱਚ ਪੰਦਰਾਂ ਦੇ ਕਰੀਬ ਨਿਯਮ ਬਣਾਏ, ਜਿਨ੍ਹਾਂ ਦੇ ਵਿੱਚ ਜਾਦੂ ਅੰਤਰ ਨਹੀਂ ਹਨ, ਪੁਨਰ ਜਨਮ ਨਹੀਂ ਹੈ, ਕਰਮਕਾਂਡ ਨਹੀਂ ਹਨ, ਜਾਦੂ ਟੂਣੇ ਭੂਤ ਪ੍ਰੇਤ ਨਹੀਂ ਹਨ, ਵਹਿਮ ਭਰਮ ਨਹੀਂ ਕਰਨੇ ਚਾਹੀਦੇ, ਮੂਰਤੀ ਪੂਜਾ ਨਹੀਂ ਹੈ, ਜਾਤ ਪਾਤ ਨਹੀਂ ਹੈ। ਹੋਰ ਮੰਤਰਾਂ ਦਾ ਵਿਰੋਧ ਕੀਤਾ। ਉਹਨਾਂ ਦੀ ਇਹ ਵਿਚਾਰਧਾਰਾ ਸੀ ਪੱਜ ਪਰ ਅੱਜ ਅਸੀਂ ਉਹਨਾਂ ਦੀ ਫਿਲਾਸਫੀ ਨੂੰ ਤਿਆਗ ਕੇ, ਵਿਚਾਰਧਾਰਾ ਨੂੰ ਵਿਸਾਰ ਕੇ, ਹੁਣ ਝੂਠੀਆਂ ਸਾਖੀਆਂ ਬਣਾ ਕੇ ਭੋਲੀ ਜਨਤਾ ਨੂੰ ਸੁਣਾ ਕੇ ਗੁਰੂ ਰਵਿਦਾਸ ਜੀ ਦੀ ਵਿਚਾਰਧਾਰਾ ਤੇ ਵਿਰਸੇ ਨੂੰ ਮਿਟਾਇਆ ਜਾ ਰਿਹਾ ਹੈ। ਸਾਖੀਆਂ ਹਨ, ਗੰਗਾ ਮਈ ਨੇ ਹੱਥ ਕੱਢ ਕੇ ਗੁਰੂ ਰਵਿਦਾਸ ਜੀ ਦੀ ਦਮੜੀ ਲਈ। ਭਲੇ ਮਾਨਸੋ, ਗੰਗਾ ਸਾਡੀ ਨਹੀਂ ਹੈ, ਗੰਗਾ ਬ੍ਰਾਹਮਣਵਾਦ ਦੀ ਹੈ, ਮਨੂ ਸਮ੍ਰਿਤੀ ਵਾਲਿਆਂ ਦੀ ਹੈ। ਸਾਡੀ ਗੰਗਾ ਕੁਝ ਨਹੀਂ ਲੱਗਦੀ, ਗੰਗਾ ਤਾਂ ਗੰਦਗੀ ਨਾਲ ਭਰੀ ਪਈ ਹੈ। ਕਿਸੇ ਲੇਖਕ ਨੇ ਲਿਖਿਆ ਸੀ, ਰਾਮ ਤੇਰੀ ਗੰਗਾ ਮੈਲੀ ਹੋ ਗਈ ਪਾਪੀਆਂ ਦੇ ਪਾਪ ਧੋਂਦੇ ਧੋਂਦੇ। ਗੰਗਾ ਰਾਮ ਦੀ ਹੈ ਤੇ ਰਾਮ ਹਿੰਦੂਆਂ ਦੇ ਹੋਏ ਹਨ। ਨਾ ਤਾਂ ਸਾਡਾ ਕੋਈ ਗੰਗਾ ਨਾਲ ਸੰਬੰਧ ਹੈ, ਨਾ ਹੀ ਸਾਡਾ ਕੋਈ ਰਾਮ ਨਾਲ ਸੰਬੰਧ ਹੈ। ਆਪਾਂ ਮੂਲ ਨਿਵਾਸੀ ਹਾਂ, ਆਦਿਵਾਸੀ ਹਾਂ। ਗੰਗਾ ਨਾਲ ਮੂਲ ਨਿਵਾਸੀਆਂ ਦਾ, ਆਦੀਵਾਸੀਆਂ ਦਾ ਕੋਈ ਸੰਬੰਧ ਨਹੀਂ ਹੈ। ਗੁਰੂ ਜੀ ਨੇ ਚਾਰ ਜੰਜੂ ਕੱਢੇ, ਇਹ ਵੀ ਸਾਖੀ ਬਣਾਈ ਗਈ ਹੈ। ਪੱਥਰੀ ਤਾਰੀ ਹੈ, ਇਹ ਵੀ ਸਾਖੀ ਬਣਾਈ ਹੈ। ਉਸ ਉਸ ਤੋਂ ਬਾਅਦ ਗੁਰੂ ਜੀ ਨੂੰ ਹੋਰ ਵੀ ਕਈ ਵਹਿਮਾਂ ਭਰਮਾਂ ਨਾਲ ਜੋੜਿਆ ਹੈ। ਇਸ ਤਰ੍ਹਾਂ ਮਤਲਬ ਗੁਰੂ ਜੀ ਦੀ ਫਿਲਾਸਫੀ, ਗੁਰੂ ਜੀ ਦੀ ਵਿਚਾਰਧਾਰਾ ਨੂੰ ਸੱਟ ਮਾਰੀ ਗਈ ਹੈ। ਅਸਲ ਵਿੱਚ ਗੁਰੂ ਜੀ ਦੀ ਬਾਣੀ ਪੜ੍ਹਨੀ ਔਖੀ ਹੈ ਤੇ ਸੌਖੇ ਢੰਗ ਨਾਲ ਸਾਖੀਆਂ ਸੁਣਨੀਆਂ ਆਸਾਨ ਹਨ। ਗੁਰੂ ਜੀ ਦੀ ਕਰਮਕਾਂਡਾਂ ਦੇ ਵਿਰੁੱਧ ਸਨ, ਜਿਵੇਂ ਸਿੱਖਾਂ ਦੇ ਪ੍ਰਚਾਰਕਾਂ ਨੇ ਵੀ ਸਾਖੀਆਂ ਬਣਾਈਆਂ ਹਨ। ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਸੀ ਕਿਰਤ ਕਰਨੀ, ਵੰਡ ਛਕਣਾ ਤੇ ਵੰਡ ਛਕਣਾ ਤੇ ਭਜਨ ਕਰਨਾ, ਨਾਮ ਜਪਣਾ, ਵੰਡ ਛਕਣਾ, ਠੀਕ ਹੈ ਨਾ। ਇਹ ਉੱਪਰ ਦੱਸ ਆਏ ਹਾਂ ਕਿ ਇਹ ਇੱਕੋ ਹੀ ਵਿਚਾਰਧਾਰਾ ਦੇ ਸਮਕਾਲੀ ਸਨ। ਸਿੱਖਾਂ ਦੇ ਸਾਖੀ ਬਣਾਈ ਕਿ ਬਲੀ ਕੰਧਾਰੀ ਨੇ ਪਹਾੜੀ ਤੋਂ ਪੱਥਰ ਸੁੱਟਿਆ, ਬਾਬਾ ਨਾਨਕ ਜੀ ਨੇ ਇੱਕ ਹੱਥ ਨਾਲ ਉਹ ਪੱਥਰ ਰੋਕ ਲਿਆ। ਫਿਰ ਸਾਰਿਆਂ ਤੋਂ ਚਲਾਕ ਹੈ ਬ੍ਰਾਹਮਣ। ਉਸ ਨੇ ਕਹਿ ਦਿੱਤਾ ਕਿ ਬਾਬਾ ਨਾਨਕ ਨੇ ਤਾਂ ਪਹਾੜੀ ਰੋਕੀ ਸੀ, ਸਾਡਾ ਹਨੂ ਹਨੂਮਾਨ ਸੰਜੀਵਨੀ ਬੂਟੀ ਲੈਣ ਗਿਆ, ਪਹਾੜੀ ਹੀ ਚੁੱਕ ਲਿਆ। ਇਹ ਧਰਮ ਦੇ ਪ੍ਰਚਾਰਕਾਂ ਨੇ ਪੈਸੇ ਇਕੱਠੇ ਕਰ ਲਏ, ਇਹ ਸਾਰੀਆਂ ਸਾਖੀਆਂ ਤਿਆਰ ਕੀਤੀਆਂ ਹਨ। ਹੁਣ ਤੁਹਾਡੇ ਨਾਲ ਢਾਈ ਸੌ ਤਿੰਨ ਸੌ ਸਾਲ ਪਹਿਲਾਂ ਮੂਲ ਮੂਲ ਨਿਵਾਸੀਆਂ, ਆਦੀਵਾਸੀਆਂ, ਦਰਾਵੜਾਂ ਨਾਲ ਆਰੀਆ ਲੋਕਾਂ ਵੱਲੋਂ, ਬ੍ਰਾਹਮਣ ਬ੍ਰਾਹਮਣਾਂ ਵੱਲੋਂ, ਮਨੀ ਮਨੂ ਸਮ੍ਰਿਤੀ ਵਾਲਿਆਂ ਵੱਲੋਂ ਕੀ ਕੀਤਾ ਗਿਆ, ਉਹ ਦੱਸਣ ਲੱਗਾ ਹਾਂ, ਜਿਸ ਵਿਰੁੱਧ ਮਾਨਵਤਾ ਲਈ, ਬਰਾਬਰਤਾ ਲਈ ਗੋਰਿਆਂ ਤੇ ਗੁਰੂ ਰਵਿਦਾਸ ਜੀ ਤੇ ਬਾਬਾ ਸਾਹਿਬ ਜੀ ਨੇ ਕੀ ਕੀਤਾ। ਇਹ ਮੈਂ ਉਹਨਾਂ ਲੋਕਾਂ ਨੂੰ ਸੁਣਾ ਰਿਹਾ ਜਿਹੜੇ ਲੋਕ ਗੁਰੂ ਰਵਿਦਾਸ ਜੀ ਬਾਰੇ ਝੂਠੀਆਂ ਸਾਖੀਆਂ, ਉਹਨਾਂ ਦੀ ਫਿਲਾਸਫੀ ਤੇ ਵਿਚਾਰਧਾਰਾ ਉਹਨਾਂ ਦੀ ਫਿਲਾਸਫੀ ਤੇ ਵਿਚਾਰਧਾਰਾ ਪੜ੍ਹਨ, ਫਿਰ ਰਵਿਦਾਸ ਜੀ ਨੂੰ ਇੱਕ ਇਨ ਇਨਕਲਾਬੀ ਕ੍ਰਾਂਤੀਕਾਰੀ, ਇੱਕ ਯੋਧਾ, ਇੱਕ ਯੁੱਗ ਪਲਟਾਊ ਪੇਸ਼ ਕਰਨਾ, ਇਹ ਡਿਊਟੀ ਬਣਦੀ ਹੈ। ਢਾਈ ਤਿੰਨ ਸਦੀਆਂ ਪਹਿਲਾਂ ਸਾਨੂੰ ਬੋਲਣ ਘੁੰਮਣ ਦੀ ਆਜ਼ਾਦੀ ਨਹੀਂ ਸੀ, ਸਿੱਖਿਆ ਦਾ ਅਧਿਕਾਰ ਨਹੀਂ ਸੀ। ਗੰ ਪਹਿਲੇ ਪੁੱਤਰ ਦਾ ਗੰਗਾ ਦਾਨ ਹੁੰਦਾ ਸੀ, ਦਲਿਤ ਨਰ ਵਾਲੀ ਨਰ ਬਲੀ ਦਿੱਤੀ ਜਾਂਦੀ ਸੀ, ਦੇਵਦਾਸੀਆਂ ਦੀ ਸਤੀ ਪ੍ਰਥਾ ਦੀ ਚਲਦੀ ਰੀਤੀ ਨੂੰ ਖਤਮ ਕੀਤਾ ਸੀ। ਅੱਜ ਅਸੀਂ ਜਿਸ ਤਰੀਕੇ ਨਾਲ ਗੁਰਪੁਰਬ ਮਨਾ ਰਹੇ ਹਾਂ, ਇਹ ਗੁਰੂ ਜੀ ਦੀ ਉਪਮਾ ਨਹੀਂ ਹੈ, ਸਗੋਂ ਅਪਮਾਨ ਹੈ। ਸ਼ੋਭਾ ਯਾਤਰਾ ਵੇਲੇ ਨੰਗੇ ਸਿਰ ਹੋਣਾ, ਡੀਜੇ ਲਾਉਣਾ, ਬਾਣੀ ਤੋਂ ਇਲਾਵਾ ਉੱਚੀ ਉੱਚੀ ਡੀਜੇ ਲਾ ਕੇ ਗੀਤ ਸੁਣ ਲਾਉਣੇ, ਫਿਰ ਨੱਚਣਾ ਤੇ ਚੀਕਾਂ ਮਾਰਨੀਆਂ, ਕਿਲਕਾਰੀਆਂ ਮਾਰਨੀਆਂ, ਹੁੜਦੰਗ ਮਚਾਉਣਾ। ਕਈ ਤਾਂ ਸ਼ੋਭਾ ਯਾਤਰਾ ਵਿੱਚ ਨਸ਼ੇ ਕਰਕੇ ਵੀ ਆਉਂਦੇ ਹਨ। ਇਹ ਹੁੱਲੜਬਾਜੀ ਸ੍ਰੀ ਗੁਰੂ ਰਵਿਦਾਸ ਜੀ ਦੀ ਫਿਲਾਸਫੀ ਅਤੇ ਵਿਚਾਰਧਾਰਾ ਦੀ ਉਲੰਘਣਾ ਹੈ, ਉਹਨਾਂ ਦਾ ਨਿਰਾਦਰ ਹੈ। ਅੱਗੋਂ ਤੋਂ ਅਜਿਹੀ ਅਜਿਹੀ ਹਰਕਤ ਨਹੀਂ ਹੋਣੀ ਚਾਹੀਦੀ ਕਿ ਸ਼ੋਭਾ ਯਾਤਰਾ ਦੇ ਵਿੱਚ ਛੋਟੀ ਉਮਰ ਦੇ ਮੁੰਡੇ, ਜਿਨ੍ਹਾਂ ਨੂੰ ਗੁਰਬਾਣੀ ਦੀ ਕੋਈ ਸਮਝ ਨਹੀਂ ਹੈ, ਉਹ ਭੰਗੜਾ ਪਾਉਣ, ਚੀਕਾਂ ਮਾਰਨ, ਕਿਲਕਾਰੀਆਂ ਮਾਰਨ ਤੇ ਹੁੜਦੰਗ ਕਰਨ। ਸਾਥੀਓ, ਮੈਨੂੰ ਇਸ ਗੱਲ ਦਾ ਦੁੱਖ ਸੀ ਕਿ ਇਹ ਕੀ ਹੋ ਰਿਹਾ ਹੈ। ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਕੀ ਕਹਿੰਦੀ ਹੈ, ਉਹਨਾਂ ਦੀ ਫਿਲਾਸਫੀ ਕੀ ਕਹਿੰਦੀ ਹੈ, ਉਹਨਾਂ ਦੀ ਵਿਚਾਰਧਾਰਾ ਕੀ ਕਹਿੰਦੀ ਹੈ, ਪਰ ਅੱਜ ਹੋ ਕੀ ਰਿਹਾ ਹੈ? ਇਸ ਵਰਤਾਰੇ ਨੂੰ ਰੋਕਣ ਦੇ ਲਈ ਬਜ਼ੁਰਗ ਨਾ ਹੀ ਧਾਰਮਿਕ ਆਗੂ ਕੁਝ ਕਰ ਰਹੇ ਹਨ, ਉਹ ਵੀ ਚੁੱਪ ਵੱਟ ਕੇ ਸਮਾਂ ਲੰਘਾ ਰਹੇ ਹਨ। ਸੋ ਸਾਥੀਓ, ਸ੍ਰੀ ਗੁਰੂ ਰਵਿਦਾਸ ਜੀ ਦੀ ਬਾਣੀ ਪੜ੍ਹੋ, ਉਸ ਬਾਣੀ ਨੂੰ ਵਿਚਾਰੋ, ਅਮਲ ਕਰੋ। ਉਹ ਇਨਕਲਾਬੀ ਸਨ, ਉਹ ਯੋਧੇ ਸਨ, ਉਹ ਬਾਗੀ ਸਨ, ਉਹ ਕੋਈ ਜਾਦੂ ਮੰਤਰਾਂ ਵਾਲੇ ਸੰਤ ਨਹੀਂ ਸਨ। ਸੋ ਇੰਨੇ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਫੇਰ ਮੁਲਾਕਾਤ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।